ਨਾ ਟਰਮੀਨੇਸ਼ਨ ਕੀ ਹੋ ਗਿਆ? ਉਹੀ ਤਾਂ ਚੱਲ ਰਿਹਾ। ਕੀ ਟਰਮੀਨੇਸ਼ਨ ਕੀ ਹੋ ਗਿਆ? ਪਾਣੀਆਂ ਦਾ ਰਾਖਾ ਤਾਂ ਭਾਜਪਾ 'ਚ ਫਿਰਦਾ ਤੁਹਾਡਾ। ਪਾਣੀਆਂ ਦਾ ਰਾਖਾ ਤੁਹਾਡਾ ਭਾਜਪਾ 'ਚ ਫਿਰਦਾ ਹੈ।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਪਾਣੀਆਂ ਦਾ ਰਾਖਾ। ਆ ਲਓ, ਆ ਲਓ, ਆ ਗੱਲ ਸੁਣ। 81 ਚ ਕੀ ਕੀਤਾ ਗਿਆਨੀ ਜੈਲ ਸਿੰਘ ਜੀ? ਉਸ ਵੇਲੇ ਕਾਰਜਕਾਲ ਸੀ ਗਿਆਨੀ ਜੈਲ ਸਿੰਘ ਜੀ ਦਾ। 60 40 ਤੋਂ 50 50 ਤੇ ਲਿਆਏ, 50 50 ਤੇ ਲਿਆਏ। ਜੇ ਹਿਸਟਰੀ ਦੇਖਦੇ ਹੋ ਤਾਂ ਹਿਸਟਰੀ 'ਚ ਫਸੋਗੇ ਤੁਸੀਂ। ਮੈਂ ਨਹੀਂ ਚਾਹੁੰਦਾ ਹਿਸਟਰੀ ਜਾਓ, ਮੈਂ ਚਾਹੁੰਦਾ ਨਹੀਂ, ਮੈਂ ਚਾਹੁੰਦਾ ਨਹੀਂ ਜਨਾਬ, ਮੈਂ ਚਾਹੁੰਦਾ ਨਹੀਂ ਹਿਸਟਰੀ ਜਾਓ। ਜੇ ਹਿਸਟਰੀ 'ਚ ਗਏ, ਤੁਹਾਡੇ ਖੂਨ ਨਾਲ ਤੇ ਪੰਜਾਬ ਦੇ ਪਾਣੀ ਨਾਲ ਹੱਥ ਰੰਗੇ ਪਏ ਨੇ। ਜੇ ਹਿਸਟਰੀ 'ਚ ਗਏ, ਹਿਸਟਰੀ 'ਚ ਨਾ ਜਾਓ। ਹੁਣ ਮਾਫੀਆਂ ਮੰਗੀ ਜਾਂਦੇ ਹੋ ਅਮਰੀਕਾ 'ਚ, जो 80s में हुआ उसकी जिम्मेदारी लेता हूं मैं, मैं वहां हम नहीं था। ਇਹਦਾ ਮਤਲਬ ਜੇ ਤੁਸੀਂ ਹੈ ਹੀ ਨਹੀਂ ਸੀ ਤਾਂ ਉਦੋਂ ਪਹਿਲਾਂ, ਇਹਦਾ ਮਤਲਬ ਉਹ ਮਤਲਬ ਜੇ ਬੰਗਲਾਦੇਸ਼ ਤੋਂ ਪਹਿਲਾਂ ਤੁਸੀਂ ਜੰਮੇ ਨਹੀਂ ਸੀ ਤਾਂ ਮਤਲਬ ਬੰਗਲਾਦੇਸ਼ ਬਣੇ ਹੀ ਨਹੀਂ। ਇਹ ਕੀ ਕਹੀ ਜਾਂਦੇ ਤੁਹਾਡੇ, ਮੰਨੀ ਜਾਂਦੇ ਨਾਲੇ 80 ਤੋਂ ਬਾਅਦ ਜੋ ਜੋ ਘਟਨਾਏਂ हुई उसका मैं जिम्मेदारी लेता हूं। ਔਰ ਤੁਸੀਂ ਕਹਿੰਦੇ ਹੋ ਮੈਂ ਗਲਤੀ ਨਹੀਂ ਮੰਨੀ, ਮੈਂ ਨਹੀਂ ਗਲਤੀ ਮੰਨੀ, ਕਰਕੇ ਵੀ ਨਹੀਂ ਮੰਨਦੇ। ਇਹ ਅਸਲ 'ਚ ਲੋਕ ਹੀ ਮਨਾਉਣਗੇ ਇਹਨਾਂ ਨੂੰ, ਇਹਨਾਂ ਨੂੰ ਲੋਕ ਹੀ ਮਨਾਉਣਗੇ। ਲੋਕ ਬਹਿ ਜਾਓ, ਬਹਿ ਜਾਓ, ਉਹ ਬਹਿ ਜਾਓ, ਬਹਿ ਜਾਓ, ਸ਼ਾਬਾਸ਼।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਇੰਡੀਆ ਬਲੌਕ ਕਿਹੜਾ ਹਿੱਸਾ? ਇੰਡੀਆ ਬਲੌਕ, ਇੰਡੀਆ ਬਲੌਕ।
ਜੀ।
ਫਿਰ ਬਹਿ ਜਾਓ, ਬਹਿ ਜਾਓ, ਸ਼ਾਬਾਸ਼। ਕੰਮ ਹੋ ਗਿਆ ਤੁਹਾਡਾ, ਤੁਸੀਂ ਬੋਲੇ ਬਥੇਰਾ। ਕੋਈ ਗੱਲ ਕਾਹਨੂੰ ਜਾਣੇ ਪਾਸਟ ਚ ਫਾਇਦਾ ਕੋਈ ਐਵੇਂ ਪਾਕਿਸਤਾਨ ਤੱਕ ਗੱਲ ਜਾਊਗੀ ਫਿਰ। ਮੈਂ ਬਚੀ ਜਾਨਾ ਵੀ ਚੱਲ ਕਾਹਨੂੰ ਆਪਾਂ ਨੇ ਕਾਹਨੂੰ ਉਹ ਕਰਨਾ। ਉਹੀ ਡੂਮਣੇ ਥੱਲੇ ਬਹਿ ਕੇ ਬੀੜੀ ਪੀ ਜਾਂਦੇ ਆ। ਉਹ ਧੂਏ ਨਾਲ ਤਾਂ ਉੱਠੂਗਾ ਹੀ ਫਿਰ ਉਹ। ਬੀਬੀਐਮਬੀ
ਤੁਸੀਂ ਉਹਨਾਂ ਨੂੰ ਗੱਲ ਕਰ ਲੈਣ ਦਿਓ ਜੀ, ਗੱਲ ਕਰ ਲੈਣ ਦਿਓ। Let ਹਿਮ।
ਕਹਾਵਤ ਹੈ। ਹੁੰਦਾ
ਚਲੋ, ਬੀੜੀ
ਉਹ ਕਹਾਵਤ ਹੈ, ਇਹ ਕਹਾਵਤ ਹੈ। ਉਹ ਕਦੇ ਪੰਜਾਬੀ ਪੜ੍ਹੀ ਹੋਵੇ ਤਾਂ ਪਤਾ ਲੱਗੇ ਕਹਾਵਤ ਹੈ, ਕਹਾਵਤ ਹੈ, ਕਹਾਵਤ ਹੈ।
ਬੀੜੀ ਸ਼ਬਦ ਕੱਢ ਦਿੱਤਾ ਜਾਵੇ।
ਚਲੋ ਡੂਮਣੇ ਥੱਲੇ ਬਹਿ ਕੇ ਧੂਈ ਲਾ ਲਈ।
ਠੀਕ ਹੈ, ਠੀਕ ਹੈ।
ਚਲੋ ਚਲੋ
ਬੀੜੀ ਸ਼ਬਦ ਕੱਢ ਦਿੱਤਾ ਜਾਵੇ, ਕੱਢ ਦਿੱਤਾ ਜਾਵੇ। ਬਿਲਕੁਲ, ਬੈਠੋ ਜੀ, ਬੈਠੋ ਜੀ, ਬੈਠੋ।
ਚਲੋ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਇਹ ਕਹਾਵਤ ਹੈ, ਪੰਜਾਬੀ ਪੜ੍ਹੀ ਨੀ ਨਾ ਤੁਸੀਂ, ਪੀਪੀਐਸ ਚ ਹੈ ਨਹੀਂ ਪੰਜਾਬੀ। ਚਲੋ ਫਿਰ ਬੋਲੋ ਪੰਜਾਬੀ। ਅੱਛਾ ਜੀ, ਮੈਨੂੰ ਚੰਗੀ। ਤੇ ਤੁਸੀਂ ਆਪਦੇ ਬੰਦਿਆਂ ਨੂੰ ਕਹੀ ਜਾਂਦੇ ਹੋ ਇਹ ਡਰਬੀ ਘੋੜਾ, ਇਹ ਟੱਟੂ ਹੈ, ਤੇ ਉਹ ਕੀ ਹੁੰਦਾ ਫਿਰ? ਉਹ ਇਹ ਡਰਬੀ ਘੋੜਾ, ਇਹ ਟੱਟੂ ਹੈ, ਇਹ ਕੀ, ਉਹ ਕਿਹੜੀ ਲੈਂਗੁਏਜ ਹੈ? ਤੁਸੀਂ ਕਿਹਾ ਨਹੀਂ?
ਚਲੋ ਆਪਾਂ ਚੇਅਰ ਨੂੰ ਐਡਰੈਸ ਕਰੀਏ ਜੀ।
ਤੁਹਾਡੀ ਇੰਟਰਵਿਊ ਪਈ ਹੈ, ਤੁਹਾਡੀ ਇੰਟਰਵਿਊ ਪਈ ਹੈ। ਗੱਲ ਕਰਨ ਤਾਂ ਦਿਓ ਤਾਂ ਕਰਾਂ। ਬਹਿ ਜਾਓ, ਕਰਨ ਤਾਂ ਦਿਓ।
ਮਾਨਯੋਗ ਮੁੱਖ ਮੰਤਰੀ ਸਾਹਿਬ, ਚੇਅਰ ਨੂੰ ਐਡਰੈਸ ਕਰੋ।
ਤੁਸੀਂ ਇੰਨਾ ਮੈਨੂੰ ਪਤਾ ਹੈ ਬਾਜਵਾ ਸਾਹਿਬ, ਬਾਜਵਾ ਸਾਹਿਬ, ਤੁਹਾਨੂੰ ਦੇਖੋ ਜਿਵੇਂ ਸਪੀਕਰ ਸਾਹਿਬ, ਸਪੀਕਰ ਸਾਹਿਬ, ਜਿਵੇਂ ਕਿਸੇ ਅਮਰੀਕਾ ਕੈਨੇਡਾ ਦੇਖਦੇ ਆ ਕਿ ਕਿਸੇ ਬੱਚੇ ਨੂੰ 1 ਘੰਟੇ ਲਈ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਬਿਠਾ ਦਿੰਦੇ ਨੇ, ਤੁਹਾਨੂੰ 1 ਘੰਟਾ ਬਿਠਾ ਦਾਂਗੇ, ਪਰ ਇਹ ਨਿਕਲੂ ਭੜਾਸ ਪੂਰੀ।
ਚੇਅਰ ਨੂੰ ਐਡਰੈਸ ਕੀਤਾ ਜਾਵੇ। ਜੋ ਵੀ ਕੋਈ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ, ਰਿਕਾਰਡ ਨਾ ਕੀਤਾ ਜਾਵੇ।
ਗੱਲ ਹੈ ਕੋਈ? ਇੱਕ ਦਿਨ ਬਹਿ ਜਿਓ ਤੁਸੀਂ, ਫਾਈਲ ਖੋਲੀ ਦਿੰਦੇ ਕੋਈ ਤੁਹਾਨੂੰ? ਬਸ ਹੀ ਬਹਿ ਕੇ ਦੇਖ ਲਿਓ, ਇਹ 'ਚ ਕਿਹੜੀ ਗੱਲ? ਤੁਸੀਂ ਇੱਧਰ ਆਉਣ ਨੂੰ ਫਿਰ ਨਹੀਂ ਤੇ ਭੇਜ ਤੇ ਲੋਕ, ਮੈਂ ਕੀ ਕਰਾਂ ਫਿਰ ਹੁਣ? ਬਸ ਕਰੋ, ਚੁੱਪ ਕਰ ਜਾਓ, ਬੋਲੋ ਜੀ।
ਬੈਠੋ ਬਾਜਵਾ ਸਾਹਿਬ, ਬਾਜਵਾ ਸਾਹਿਬ ਬੈਠੋ, ਬਾਜਵਾ ਸਾਹਿਬ ਬੈਠੋ।
ਉਡੀਕੋ ਫਿਰ, ਉਡੀਕੋ,
ਸੀਐਮ ਸਾਹਿਬ, ਕੰਟੀਨਿਊ ਕਰੋ ਜੀ।
ਵੇਟ ਵੇਟ ਕਰੋ, ਵੇਟ ਕਰੋ, ਕਿਸੇ ਹੋਰ ਬੱਸ 'ਚ ਨਾ ਚੜ ਜਾਓ ਉਹਦੇ ਭਾਈ ਵਾਂਗੂ। ਇੱਕੋ ਅੱਡੇ ਤੇ ਹੀ ਰਹੋ। ਜਿਹੜਾ ਪਹਿਲੇ ਫਲੋਰ ਤੇ ਉਹ ਕਿਹੜੇ ਅੱਡੇ ਤੇ ਚਲਾ ਗਿਆ ਫਿਰ? ਜਿਹੜਾ ਪਹਿਲੇ ਫਲੋਰ ਤੇ ਉਹ ਕਿੱਧਰ ਗਿਆ?
ਮੈਂ ਬੇਨਤੀ ਕਰਦਾ ਕਿ ਚੇਅਰ ਨੂੰ, ਸੀਐਮ ਸਾਹਿਬ ਕੰਟੀਨਿਊ ਕਰੋ ਜੀ।